Sambhu ਤੇ khanori ਸਰਹੱਦਾਂ ਤੇ ਕਿਸਾਨ ਅੰਦੋਲਨ ਦੇ ਦੋ ਸੌ ਦਿਨ ਮੁਕੰਮਲ ਹੋਣ ਤੇ ਇਕੱਤੀ ਨੂੰ ਕਿਸਾਨ ਕਰਨਗੇ ਵੱਡਾ ਇਕੱਠ। ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਦੇ ਜ਼ਿਲ੍ਹਾ ਆਗੂ ਯਾਦਵਿੰਦਰ ਸਿੰਘ ਬੁਰੜਾ ਤੇ ਬਲਾਕ ਆਗੂ ਰਾਜ ਸਿੰਘ ਨੇ ਕਿਹਾ ਕਿ ਕਿਸਾਨ ਮੋਰ kisan majdur ਮੋਰਚਾ ਗੈਰ ਰਾਜਨੀਤਿਕ ਭਾਰਤ ਵੱਲੋਂ ਤੇਰਾਂ ਫਰਵਰੀ ਤੋਂ ਪੰਜਾਬ ਅਤੇ ਹਰਿਆਣਾ ਸੂਬਿਆਂ ਦੀਆਂ khanori ਤੇ sambhu ਸਰਹੱਦਾਂ ਤੇ ਚੱਲ ਰਹੇ ਮੋਰਚੇ ਦੋ ਸੌ ਦਿਨ ਪੂਰੇ ਹੋਣ ਤੇ ਦੋਵੇਂ ਸਰਹੱਦਾਂ ਵਿੱਚ ਇਕੱਠ ਕੀਤੇ ਜਾਣਗੇ। tvharyanapunjab ਲਈ khanori ਤੋਂ ਸਤਨਾਮ ਸਿੰਘ ਕੰਬੋਜ ਦੀ ਰਿਪੋਰਟ।
ਸਾਹਿਬ, ਕੰਗਣਾ ਰਣੌਤ ਵੱਲੋਂ ਪਿਛਲੇ ਦਿਨੀ ਫਿਰ ਵੀ ਕਿਸਾਨਾਂ ਨੂੰ ਅਪਸ਼ਬਦ ਬੋਲੇ ਗਏ ਨੇ। ਭਾਜਪਾ ਸਰਕਾਰ ਵੀ ਉੱਤੇ ਪੱਲਾ ਝਾੜ ਰਹੀ ਹੈ ਹੁਣ ਉਹਨਾਂ ਦੇ ਸੰਸਦ ਮੈਂਬਰ ਤੇ। ਇਸ ਮਸਲੇ ਨੂੰ ਤੁਸੀਂ ਕਿਵੇਂ ਦੇਖ ਰਹੇ ਹੋ?
ਮੈਂ ਰਾਜ ਸਿੰਘ ਥੇੜੀ, ਬੀਕੇ ਏਕਤਾ ਆਜ਼ਾਦ। ਵੈਸੇ ਤਾਂ ਉਹ ਕੰਗਨਾ ਰਣੌਤ ਇੱਕ ਔਰਤ ਜਾਤੀ 'ਚ ਹੋਣ ਕਰਕੇ ਬੀਬੀ ਹੈ, ਮੈਂ ਇਹਨੂੰ ਕੋਈ ਮਾੜੀ ਭਾਸ਼ਾ ਬੋਲ ਕੇ ਆਪਣੀ ਜ਼ਬਾਨ ਗੰਦੀ ਨਹੀਂ ਕਰਨੀ ਚਾਹੁੰਦਾ, ਪਰ ਉਹ ਜਿਹੜੇ ਤਰੀਕੇ ਨਾਲ ਅੱਗ ਉਗਲਦੀ ਆ ਆਪਣੀ ਜ਼ਬਾਨ ਤੋਂ ਜੋ ਭਾਸ਼ਾ ਬੋਲਦੀ ਆ, ਉਹ ਅਤਿ ਨਿੰਦਣਯੋਗ ਹੈ। ਉਹਨੇ ਜੋ ਪਿਛਲੇ ਦਿਨੀ ਕਿਸਾਨਾਂ ਬਾਰੇ ਬੋਲਿਆ, ਸਾਡੇ ਪਿਛਲੇ ਮੋਰਚੇ 'ਚ ਬੋਲਿਆ ਕਿ ਕੀ ਕੀ ਹਰਕਤਾਂ ਹੋਈਆਂ। ਵੈਸੇ ਔਰਤ ਜਾਤ ਨੂੰ ਇਹ ਸ਼ਬਦ ਨਹੀਂ ਸਨ ਬੋਲਣੇ ਚਾਹੀਦੇ, ਉਹ ਜੇ ਔਰਤ ਜਾਤ ਦਾ ਸਨਮਾਨ ਕਰਦੀ ਹੁੰਦੀ, ਪਰ ਉਹ ਬੀਬੀ ਲੱਗਦਾ ਸਾਰੀਆਂ ਹੱਦਾਂ ਟੱਪ ਗਈ ਹੈ। ਉਹਨੇ ਹੋਰ ਕਿਸੇ ਦੀ ਬੇਇੱਜ਼ਤੀ ਕਰਨ ਦੀ ਬਜਾਏ ਔਰਤ ਜਾਤ ਦੀ ਵੀ ਬੇਇੱਜ਼ਤੀ ਕੀਤੀ ਹੈ ਇਹ ਸ਼ਬਦ ਬੋਲ ਕੇ ਕਿ ਇਸ ਤਰ੍ਹਾਂ ਦੇ ਵਾਕਿਏ ਹੁੰਦੇ ਰਹੇ ਨੇ। ਉਹਨੇ ਕਿਸਾਨੀ ਮੋਰਚੇ ਨੂੰ ਵੀ ਕਿਹਾ ਕਿ ਸਾਡੇ ਆਗੂ ਚੰਗੇ ਰਹਿ ਗਏ ਕਿ ਮੋਰਚੇ ਦੀਆਂ ਮੰਗਾਂ ਮੰਨ ਲਈਆਂ ਨੇ ਤੇ ਹੋਰ ਵੀ ਘਟਨਾਵਾਂ ਕਰਦੇ, ਜਦੋਂ ਕਿ ਤੇਰਾਂ ਮਹੀਨੇ ਬੈਠੇ ਕਿਸਾਨਾਂ ਨੇ ਉੱਥੇ ਪੱਤਾ ਤੱਕ ਨਹੀਂ ਤੋੜਿਆ। ਤੇ ਅਸੀਂ ਸੈਂਟਰ ਸਰਕਾਰ ਨੂੰ, ਭਾਜਪਾ ਦੀ ਸਰਕਾਰ ਨੂੰ ਵੀ ਚੇਤਾਵਨੀ ਦੇਣੀ ਚਾਹੁੰਦੇ ਹਾਂ ਕਿ ਇਸ ਬੀਬੀ ਨੂੰ ਨਕੇਲ ਪਾਈ ਜਾਏ। ਐਵੇਂ ਔਰਤ ਜਾਤੀ ਨੂੰ ਬਦਨਾਮ ਕਰਨਾ, ਇੱਕ ਬੀਬੀ ਪਿੱਛੇ ਤੁਸੀਂ ਸਾਰੀ ਪਾਰਟੀ ਨੂੰ ਬਦਨਾਮ ਕਰ ਰਹੇ ਹੋ, ਇਹਨੂੰ ਨਕੇਲ ਪਾਓ, ਨੱਥ ਪਾਓ। ਜੇ ਇਹਨਾਂ ਹਰਕਤਾਂ ਤੋਂ ਬਾਜ਼ ਨਾ ਆਏ ਤਾਂ ਫਿਰ ਕਿਸਾਨ ਮੋਰਚੇ ਵੱਲੋਂ ਅਸੀਂ ਉਹਦੀ ਨਿੰਦਾ ਤਾਂ ਕਰਨੀ ਕਰਦੇ ਹਾਂ, ਪਰ ਉਸ ਭਾਸ਼ਾ 'ਚ ਵੀ ਜਵਾਬ ਦੇਣਾ ਜਾਣਦੇ ਹਾਂ ਜਿਹੜੀ ਭਾਸ਼ਾ 'ਚ ਉਹਨੇ ਕਿਸਾਨ ਅੰਦੋਲਨ ਬਾਰੇ ਬੋਲਿਆ। ਸੋ ਅਸੀਂ ਭਾਜਪਾ ਤੋਂ, ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਉਹਨੂੰ ਇਸ ਦੀ ਸਜ਼ਾ ਮਿਲਣੀ ਚਾਹੀਦੀ ਹੈ। ਜਿਹੜੇ ਉਹਦੇ ਅਪਸ਼ਬਦ ਬੋਲਦੇ ਨੇ, ਉਹਦੇ ਧਰਮ ਦਾ ਵੀ ਅਪਮਾਨ ਕੀਤਾ ਤੇ ਕਿਸਾਨੀ ਮੋਰਚੇ ਦਾ ਅਪਮਾਨ ਕੀਤਾ ਉਹਨੇ, ਸੋ ਉਹਨੂੰ ਬਣਦੀ ਸਜ਼ਾ ਭਾਜਪਾ ਸਰਕਾਰ ਵੱਲੋਂ ਦਿੱਤੀ ਜਾਣੀ ਚਾਹੀਦੀ ਹੈ।
ਸਪਸ਼ਟ ਗੱਲ ਹੈ ਕਿ ਜਿਹੜੇ ਭਾਰਤ ਪੱਧਰ ਤੇ ਐਸ ਕੇ ਐਮ ਗੈਰ ਸਿਆਸੀ ਹੈ, ਉਹਨਾਂ ਦਾ ਮੁਖੀਆ ਸਾਥੀ ਜਗਜੀਤ ਸਿੰਘ ਡੱਲੇਵਾਲ, ਸਾਡੇ ਜੋ ਆਦਰਯੋਗ ਆਗੂ ਨੇ, ਜਿਹੜੇ ਇੱਥੇ ਲਗਾਤਾਰ ਘੋਲ ਦੇ ਵਿੱਚ ਕੇ ਐਮ ਐਮ ਦੇ ਨਾਲ ਸਾਡੇ ਨਾਲ ਬੈਠੇ ਨੇ, ਉਹਨਾਂ ਨੇ ਕੱਲ੍ਹ ਤਾਮਿਲਨਾਡੂ 'ਚ ਜਾਣਾ ਸੀ ਤੇ ਉੱਥੇ ਉਹਦੇ ਨਾਲ ਇੱਕ ਡੈਪੂਟੇਸ਼ਨ ਸੀ ਜਿਹੜਾ ਉਹਦੇ ਨਾਲ ਸਾਰਾ ਜਾਣਾ ਸੀ। ਅਫਸੋਸ ਕਿ ਜਦੋਂ ਜਹਾਜ਼ ਤੇ ਚੜ੍ਹਨ ਲੱਗੇ ਤੇ ਉਹਨਾਂ ਨੂੰ ਹੋਰ ਕੋਈ ਬਹਾਨਾ ਨਹੀਂ ਲੱਭਾ ਭਾਰਤ ਸਰਕਾਰ ਨੂੰ, ਤੇ ਜਿਹੜੀ ਮਹਾਰਾਜ ਦੀ ਅੰਮ੍ਰਿਤ ਛਕਿਆ ਉਹਨਾਂ ਨੇ, ਉਸ ਅੰਮ੍ਰਿਤ ਨੂੰ ਮਤਲਬ ਜਿਹੜਾ ਇੱਕ ਕਿਸਮ ਦਾ ਲਿਬਾਸ ਹੈ, ਉਹ ਲਿਬਾਸ ਨੂੰ ਚੈਲੰਜ ਕੀਤਾ ਭਾਰਤ ਸਰਕਾਰ ਨੇ। ਤੇ ਅਸੀਂ ਅੱਜ ਸਟੇਜ ਤੇ, khanori ਬਾਰਡਰ ਦੀ ਸਟੇਜ ਉੱਤੇ ਇਸ ਗੱਲ ਦੀ ਬਹੁਤ ਕੜੇ ਸ਼ਬਦਾਂ 'ਚ ਨਿਖੇਧੀ ਵੀ ਕੀਤੀ ਹੈ ਤੇ ਭਾਰਤ ਸਰਕਾਰ ਨੂੰ ਸੁਣਾਉਣੀ ਵੀ ਕੀਤੀ ਹੈ ਕਿ ਭਾਰਤ ਸਰਕਾਰੇ ਜਿਹੜੇ ਤੂੰ ਰਾਹ ਤੁਰ ਪਈ ਹੈ, ਇਹ ਰਾਹ ਅਸਲ 'ਚ ਮਨੁੱਖਤਾ ਦਾ ਨਹੀਂ ਹੈਗਾ। ਕਿਉਂ ਕਿ ਇਹ ਜਿਹਨੂੰ ਤੁਸੀਂ ਜਿਹਨਾਂ ਨੂੰ ਤੁਸੀਂ ਕਹਿ ਰਹੇ ਹੋ ਅੱਜ ਵੀ ਇਹਨਾਂ ਨੇ ਅੰਮ੍ਰਿਤ ਛਕਿਆ, ਇਹ ਉਹੀ ਲੋਕ ਨੇ ਗੁਰੂ ਤੇਗ ਬਹਾਦਰ ਦੇ ਵਾਰਸ ਨੇ। ਇਹ ਤੇਗ ਬਹਾਦਰ ਜੀ ਨੇ ਜਿਹੜੇ ਤੁਹਾਡੇ ਮਤਲਬ ਜਿਹੜੇ ਜਨੇਊ ਲੱਥਦੇ ਬਚਾਏ ਸੀ ਵੱਡ ਵਡੇਰਿਆਂ ਦੇ ਤੁਹਾਡੇ, ਇਹ ਉਹੀ ਵਾਰਸ ਨੇ, ਚਾਂਦਣੀ ਚੌਂਕ ਵਾਲੇ ਨੇ। ਉਹਨਾਂ ਦੇ ਅੱਜ ਤੁਸੀਂ ਜਹਾਜ਼ਾਂ ਤੇ ਜਾ ਕੇ ਇਹ ਗੱਲ ਕਰ ਰਹੇ ਹੋ ਕਿ ਤੁਹਾਡੇ ਮਤਲਬ ਜਿਹੜਾ ਤੁਸੀਂ ਅੰਮ੍ਰਿਤ ਛਕਿਆ ਤੇ ਇਹਦੇ ਕਰਕੇ ਤੁਸੀਂ ਗਾਤਰਾ ਪਾ ਕੇ ਜਹਾਜ਼ 'ਚ ਨਹੀਂ ਜਾ ਸਕਦੇ। ਇਹ ਅਸਲ ਅਸੂਲੀ ਗਲਤ ਗੱਲ ਹੈ, ਭਾਰਤ ਪੱਧਰ ਤੇ ਸੰਸਾਰ ਪੱਧਰ ਤੇ ਕਿਤੇ ਨਹੀਂ ਹੈਗਾ। ਤੇ ਭਾਰਤ ਨੇ ਜਿਹੜੀ ਗੱਲਬਾਤ ਕੀਤੀ ਹੈ, ਭਾਰਤ ਸਰਕਾਰ ਨੇ ਜਿਹੜੀ ਕਾਰਵਾਈ ਕੀਤੀ ਹੈ, ਉਹ ਇਸ ਬੁਖਲਾਹਟ 'ਚੋਂ ਕੀਤੀ ਆ ਕਿ ਇਹ ਟੀਮ ਜਿਹੜੀ ਕੇ ਐਮ ਐਮ ਵਾਲੀ ਆ ਤੇ ਐਸ ਕੇ ਐਮ ਵਾਲੀ ਗੈਰ ਰਾਜਨੀਤਿਕ ਵਾਲੀ ਆ, ਉਹ ਲਗਾਤਾਰ ਤੇਰਾਂ ਜਨਵਰੀ ਤੋਂ ਲੈ ਕੇ ਇੱਥੇ ਬਾਰਡਰਾਂ ਤੇ ਬੈਠੀ ਆ ਤੇ ਨਾਲ ਉਹਨੇ ਸਾਰੇ ਭਾਰਤ ਪੱਧਰ ਤੇ ਹਾਕਮਾਂ ਨੂੰ ਚੋਣਾਂ ਦੇ ਦੌਰਾਨ ਪਲਟੀ ਵੀ ਦਿੱਤੀ ਹੈ। ਜਿਹੜੇ ਕਹਿੰਦੇ ਕਿ ਚਾਰ ਸੌ ਤੋਂ ਥੱਲੇ ਨਹੀਂ ਅਸੀਂ ਆਉਣਾ, ਉਹਨਾਂ ਨੂੰ ਰਾਜਸਥਾਨ 'ਚ ਹਰਾਇਆ, ਉਹਨਾਂ ਦੀ ਯੂਪੀ ਦੇ ਹਿੱਸੇ 'ਚ ਹਰਾਇਆ, ਉਹਨੂੰ ਹਰਿਆਣੇ 'ਚ ਹਰਾਇਆ, ਉਹਨੂੰ ਪੰਜਾਬ 'ਚ ਹਰਾਇਆ। ਇਹ ਜਿਹੜੀਆਂ ਸੀਟਾਂ ਜਿਹੜੀਆਂ ਹਰਨ ਕਰਕੇ ਭਾਰਤ ਸਰਕਾਰ ਨੂੰ ਮੂੰਹ ਦੀ ਖਾਣੀ ਪਈ ਹੈ ਕਿ ਅਸੀਂ ਸਮਝਦੇ ਹਾਂ ਕਿ ਉਹਦਾ ਇੱਕ ਕਿਸਮ ਦਾ ਇੱਕ ਰੈਕਟ ਹੈ ਕਿ ਅਸੀਂ ਇਸ ਤਰੀਕੇ ਨਾਲ ਫਿਰ ਡੱਲੇਵਾਲ ਨੂੰ ਜਾਂ ਹੋਰਨਾਂ ਸਾਥੀਆਂ ਨੂੰ, ਕੇ ਐਮ ਵਾਲੇ ਸਾਥੀਆਂ ਨੂੰ ਥੱਲੇ ਲਾ ਲਾਂਗੇ। ਇਹ ਕਦੇ ਵੀ ਨਹੀਂ ਲੱਗ ਸਕਦੇ। ਇਸ ਕਰਕੇ ਅਸੀਂ ਭਾਰਤ ਸਰਕਾਰ ਨੂੰ ਬੇਨਤੀ ਕਰਦੇ ਹਾਂ ਜਾਂ ਦਫਾ ਹੀ ਮਾਰਦੇ 'ਚ ਨਸੀਹਤ ਵੀ ਦਿੰਦੇ ਹਾਂ ਕਿ ਫੌਰੀ ਤੌਰ ਤੇ ਮਤਲਬ ਭਾਰਤ ਪੱਧਰ ਦੀ ਸਾਡੀ ਲੀਡਰਸ਼ਿਪ ਨਾਲ ਬੈਠ ਕੇ, ਸਾਡੇ ਨਾਲ ਬੈਠ ਕੇ ਸਾਡੇ ਜਿਹੜੇ ਮਸਲੇ ਆ ਉਹ ਫੌਰੀ ਹੱਲ ਕੀਤੇ ਜਾਣ। ਜੇ ਸਾਡੇ ਮਸਲੇ ਐਮ ਐਸ ਪੀ ਜਾਂ ਸਵਾਮੀਨਾਥਨ ਦੀ ਰਿਪੋਰਟ, ਲਖੀਮਪੁਰ ਖੀਰੀ ਵਾਲੇ ਮਸਲਾ ਜਾਂ ਕਰਜ਼ੇ ਵਾਲਾ ਮਸਲਾ ਜਾਂ ਟਵੰਟੀ ਟਵੰਟੀ ਬਿੱਲ ਜਾਂ ਇਹਦੇ ਨਾਲ ਹੀ ਨਰੇਗਾ ਵਾਲਾ ਜਿਹੜਾ ਮਸਲਾ ਹੈ, ਇਹ ਹੱਲ ਨਹੀਂ ਕੀਤਾ ਜਾਂਦਾ ਤਾਂ ਆਉਣ ਵਾਲੇ ਸਮੇਂ 'ਚ ਭਾਰਤ ਸਰਕਾਰ ਦੀ ਜਿਹੜੀ ਭਾਜਪਾ ਸਰਕਾਰ ਹੈ ਉਹ ਇਹਦੀ ਪਨਿਸ਼ਮੈਂਟ ਭੁਗਤੇਗੀ, ਇਹ ਹਰ ਹਾਲਤ ਸਜ਼ਾ ਭੁਗਤੂਗੀ, ਹੋਰਨਾਂ ਸਟੇਟਾਂ 'ਚ ਭੁਗਤੂਗੀ। ਸੋ ਮੈਂ ਇੰਨਾ ਕੁਝ ਕਹਿੰਦਾ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ।